Sarbjit sangrurvi ਦੀ ਕਵਿਤਾ। ਮੰਨਿਆ ਕਿ ਹੋਣੇ ਨੇ ਪੜ੍ਹੇ ਲਿਖੇ ਤੇ ਸੂਝਵਾਨ ਬੜੇ, ਸੁਣ ਸੰਗਰੂਰਵੀ। ਮੰਨਿਆ ਕਿ ਹੋਣੇ ਨੇ ਪੜ੍ਹੇ ਲਿਖੇ ਤੇ ਸੂਝਵਾਨ ਬੜੇ, ਸੁਣ ਸੰਗਰੂਰਵੀ, ਪਰ ਕਿਉਂ ਉਹ ਮੁੜ ਮੁੜ ਕੇ, ਪਰ ਕਿਉਂ ਉਹ ਮੁੜ ਮੁੜ ਕੇ ਉਹੀ ਗਲਤੀ ਨਿੱਤ ਦੁਹਰਾਉਂਦੇ ਨੇ, ਉਹੀ ਗਲਤੀ ਨਿੱਤ ਦੁਹਰਾਉਂਦੇ ਨੇ। ਅਸਾਂ ਤਾਂ ਉਸ ਦਾ ਦਿਲ ਮੰਗਿਆ ਸੀ, ਅਸਾਂ ਤਾਂ ਉਸ ਦਾ ਦਿਲ ਮੰਗਿਆ ਸੀ, ਮੰਗੀ ਕਦੇ ਜਾਨ ਨਹੀਂ, ਮੰਗੀ ਕਦੇ ਜਾਨ ਨਹੀਂ। ਪਤਾ ਲੱਗਦਾ ਉਹਨਾਂ ਦੀਆਂ ਹਰਕਤਾਂ ਤੋਂ, ਪਤਾ ਲੱਗਦਾ ਉਹਨਾਂ ਦੀਆਂ ਹਰਕਤਾਂ ਤੋਂ, ਸੁਣ ਸੰਗਰੂਰਵੀ, ਸਮਝ ਬੇਦਿਲ ਬੇਜਾਨ ਸਤਾਉਂਦੇ ਨੇ, ਸਮਝ ਬੇਦਿਲ ਜਾਨ, ਸਮਝ ਬੇਦਿਲ ਬੇਜਾਨ ਸਤਾਉਂਦੇ ਨੇ। ਮੰਨਿਆ ਕਿ ਹੋਣੇ ਨੇ ਪੜ੍ਹੇ ਲਿਖੇ ਹੋ।